ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਜੀ ਦੁਪਹਿਰ ਦਾ ਟਾਈਮ ਹੈਗਾ, ਦਾਦੀ ਜੀ ਕੱਟਣ ਡਏ ਨੇ ਗਾਜਰਾਂ, ਕਿਉਂਕਿ ਅੱਜ ਆਪਾਂ ਬਣਾਵਾਂਗੇ ਗਾਜਰਾਂ ਦੀ ਸਬਜ਼ੀ। ਤੇ ਮਟਰ ਕੱਢ ਲੈਣਗੇ ਉਸ ਤੋਂ ਬਾਅਦ। ਗਾਜਰਾਂ ਚੀਰਨ ਤੋਂ ਬਾਅਦ ਇੱਥੇ ਅਲੈਕਸਾ ਤੁਸੀਂ ਵੇਖ ਸਕਦੇ ਹੋ ਹੁਣ ਖੇਡ ਖੇਡ ਕੇ ਅੱਕ ਚੁੱਕੀ ਹੈ। ਤੇ ਹੁਣ ਜਦੋਂ ਕੋ ਪਤਾ ਹੋਵੇ ਵੀ ਕੋਈ ਖੇਡਣ ਨੂੰ ਹੈ ਨਹੀਂਗਾ, ਜਾਂ ਤਾਂ ਬੈਠ ਜੂਗੀ ਤੇ ਜਾਂ ਫਿਰ ਕੋਈ ਚੱਪਲ ਵਗੈਰਾ ਲੱਭ ਲੂਗੀ, ਉਹਦੇ ਨਾਲ ਖੇਡਣ ਲੱਗ ਜੂਗੀ। ਬਟ ਫਿਰ ਇਕੱਲੀ ਖੇਡ ਖੇਡ ਕੇ ਅੱਕ ਜਾਂਦੀ ਹੈ, ਫਿਰ ਸੌਂ ਜਾਂਦੀ ਹੈ। ਤੇ ਅੱਜ ਕਾਫੀ ਸਵੇਰ ਤੋਂ ਹਵਾ ਚੱਲਣ ਡਈ ਸੀਗੀ ਠੰਡੀ। ਤੇ ਹੁਣ ਇੱਥੇ ਬੈਠ ਕੇ ਮੈਂ ਦਾਦੀ ਦੇ ਨਾਲ ਕੀ ਕਰਨ ਦਾ, ਗਾਜਰਾਂ ਨੂੰ ਕੱਦੂਕਸ਼ ਕਰ ਰਿਹਾ, ਕਿਉਂਕਿ ਮੈਂ ਅੱਜ ਬਣਾ ਰਿਹਾ ਘਰੇ ਮੋਮੋਸ, ਕਿਉਂਕਿ ਰੀਲਸ ਇੰਸਟਾਗ੍ਰਾਮ ਦੀਆਂ ਸਕਰੋਲ ਕਰਦੇ ਕਰਦੇ ਮੋਮੋਸ ਦੀ ਰੈਸਿਪੀ ਆ ਗਈ ਤੇ ਮੈਂ ਕਿਹਾ ਚਲੋ ਅੱਜ ਆਪਾਂ ਘਰੇ ਟਰਾਈ ਕਰਕੇ ਵੇਖਦੇ ਹਾਂ। ਪਹਿਲਾਂ ਮੈਨੂੰ ਫਸਟ ਟਾਈਮ ਉਮੀਦ ਨਹੀਂ ਸੀਗੀ ਵੀ ਆਹ ਬਣਨਗੇ ਘਰੇ ਸ਼ਾਇਦ ਆਪਣੇ ਕੋਲੋਂ, ਬਟ ਮੈਂ ਜਦੋਂ ਬਣਾਏ ਹੈ ਨਾ, ਆਪਾਂ ਚੰਗੀ ਤਰ੍ਹਾਂ ਸਟੀਮ ਕੀਤੇ ਤੇ ਬਟ ਉਹ ਰੀਅਲੀ ਬਹੁਤ ਹੀ ਵਧੀਆ ਬਣੇ ਫਸਟ ਟਾਈਮ ਹੀ, ਕਿਉਂਕਿ ਫਸਟ ਟਾਈਮ ਆਪਾਂ ਨੂੰ ਇੰਨੀ ਉਮੀਦ ਨਹੀਂ ਹੁੰਦੀ ਵੀ ਹਾਂ ਜਿਹੜੀ ਚੀਜ਼ ਆਪਾਂ ਬਣਾਉਂਦੇ ਐਗਜ਼ੈਕਟ ਉਹੋ ਜਿਹੀ ਬਣੂਗੀ। ਵੈਜੀਟੇਬਲ ਥੋੜ੍ਹੀਆਂ ਜਿਹੀਆਂ ਘੱਟ ਸੀਗੀਆਂ, ਅਵੇਲੇਬਲ ਨਹੀਂ ਸੀਗੀਆਂ, ਇਸੇ ਕਰਕੇ ਆਪਾਂ ਉਹ ਨਹੀਂ ਐਡ ਕੀਤੀਆਂ। ਬਟ ਉਹਨਾਂ ਨੂੰ ਬਿਨਾਂ ਐਡ ਕੀਤੇ ਹੋਏ ਵੀ ਉਹ ਇੰਨੇ ਟੇਸਟੀ ਬਣੇ, ਬਹੁਤ ਵਧੀਆ ਸਟੀਮ ਹੋਏ, ਸੋਫਟ ਸੋਫਟ ਮੋਮੋਸ ਸੀਗੇ। ਤੇ ਆਪਾਂ ਚਟਨੀ ਵੀ ਮੋਮੋਜ਼ ਵਾਲੀ ਘਰੇ ਹੀ ਬਣਾਈ ਸੀਗੀ, ਉਹ ਵੀ ਕਾਫੀ ਟੇਸਟੀ ਬਣੀ। ਤੇ ਅੱਜ ਐਤਕੀ ਹੁਣ ਆਪਾਂ ਰੈਸਿਪੀ ਸ਼ੇਅਰ ਨਹੀਂ ਕੀਤੀ ਗੀ, ਉਹ ਆਪਾਂ ਹੁਣ ਅਗਲੀ ਵੀਡੀਓ ਜਦੋਂ ਅੱਗੇ ਕਦੀ ਬਣਾਵਾਂਗੇ, ਉਦੋਂ ਆਪਾਂ ਰੈਸਿਪੀ ਉਹਦੀ ਜ਼ਰੂਰ ਸ਼ੇਅਰ ਕਰਾਂਗੇ ਮੋਮੋਜ਼ ਦੀ, ਜੋ ਕਿ ਬਿਲਕੁਲ ਆਸਾਨ ਰੈਸਿਪੀ ਆ, ਬਹੁਤ ਵਧੀਆ ਤਿਆਰ ਹੁੰਦੇ ਨੇ ਤੇ ਕਾਫੀ ਜਲਦੀ ਤਿਆਰ ਹੋ ਜਾਂਦੇ ਨੇ ਘਰੇ ਬਣ ਕੇ ਮੋਮੋਜ਼, ਤੇ ਕਾਫੀ ਘੱਟ ਰੇਟ ਦੇ ਵਿੱਚ। ਤੇ ਉੱਥੇ ਮੰਮੀ ਜੀ ਕੱਪੜੇ ਧੋ ਰਹੇ ਸੀਗੇ, ਹੁਣ ਮੰਮੀ ਜੀ ਨੇ ਸਾਰੇ ਕੱਪੜੇ ਧੋ ਲਿੱਤੇ ਹੈਗੇ ਨੇ। ਤੇ ਇੱਥੇ ਹੁਣ ਮੰਮੀ ਜੀ ਕੱਪੜੇ ਸੁੱਕਣੇ ਪਾ ਰਹੇ ਨੇ। ਤੇ ਆਪਾਂ ਇੱਕ ਹੁਣ ਟ੍ਰਿਪ ਵੀ ਫਿਕਸ ਕੀਤੀ ਹੈ ਤੇ ਕੱਲ੍ਹ ਪਰਸੋਂ ਤੱਕ ਆਪਾਂ ਉਸ ਟ੍ਰਿਪ 'ਤੇ ਜਾਣਾ ਹੈ। ਸਵੇਰੇ ਮੇਰਾ ਐਗਜ਼ਾਮ ਹੈ 6 ਤਰੀਕ ਨੂੰ ਤੇ ਉਸ ਤੋਂ ਬਾਅਦ ਸਿੱਧਾ ਮੇਰਾ ਐਗਜ਼ਾਮ 12 ਨੂੰ ਹੋਊਗਾ ਤੇ ਉਸ ਦੇ ਵਿੱਚ 8 ਤਰੀਕ ਨੂੰ ਆਪਾਂ ਇੱਕ ਟ੍ਰਿਪ 'ਤੇ ਜਾਣਾ ਹੈ। ਉਹ ਆਪਾਂ ਕਿੱਥੇ ਜਾਣਾ ਹੈ, ਕੀ ਕਰਨ ਜਾਣਾ ਹੈ, ਕੀ ਘੁੰਮਾਂਗੇ, ਕੀ ਕਰਾਂਗੇ, ਉਹ ਆਪਾਂ ਤੁਹਾਨੂੰ ਸਾਰੀ ਆਉਣ ਵਾਲੀ ਵੀਡੀਓਜ਼ ਦੇ ਵਿੱਚ ਦੱਸਾਂਗੇ। ਤੇ ਇੱਥੇ ਹੁਣ ਆਂਟੀ ਜੀ ਆ ਗਏ ਸੀਗੇ ਕਾਰਡ ਦੇਣ ਵਾਸਤੇ ਤੇ ਅਲੈਕਸਾ ਉਹਨਾਂ ਨੂੰ ਪੈਣ ਡਈ ਸੀਗੀ, ਕਿਉਂਕਿ ਅਲੈਕਸਾ ਨੂੰ ਪਸੰਦ ਨਹੀਂ ਕੋਈ ਵੀ ਘਰੇ ਆਵੇ ਦੂਜਾ ਬੰਦਾ। ਬਸ ਇਹਨੂੰ ਪਤਾ ਹੈ ਵੀ ਜਿੰਨੇ ਬੰਦੇ ਘਰ ਦੇ ਹੈਗੇ ਨੇ, ਬਟ ਜੇ ਕੋਈ ਹੋਰ ਕੋਈ ਆਵੇ ਤਾਂ ਉਹਨੂੰ ਬਹੁਤ ਜ਼ਿਆਦਾ ਪੈਂਦੀ ਹੈ। ਚੁੱਪ ਹੀ ਨਹੀਂ ਹੋਈ, ਇੰਨਾ ਜ਼ਿਆਦਾ ਭੌਂਕਣ ਡਈ ਸੀਗੀ। ਤੇ ਆਂਟੀ ਜੀ ਕਾਰਡ ਦੇਣ ਆਏ ਸੀਗੇ ਵਿਆਹ ਦਾ।
ਤੇ ਇੱਥੇ ਹੁਣ ਆਪਾਂ ਕੀ ਕਰਨ ਦੇ, ਕੱਪੜੇ ਸੁੱਕਣੇ ਪਾਉਣ ਦੇ ਆ ਤੇ ਆਲਮੋਸਟ ਆਪਾਂ ਸਾਰੇ ਪਾ ਹੀ ਲਿੱਤੇ ਹੈਗੇ ਆ। ਤੇ ਇੱਥੇ ਤੁਸੀਂ ਵੇਖ ਸਕਦੇ ਹੋ, ਇੱਥੇ ਆਪਾਂ ਜਿਹੜੇ ਮੋਮੋਜ਼ ਸੀਗੇ ਉਹ ਸਟੀਮ ਕਰ ਲਿੱਤੇ ਸੀਗੇ ਤੇ ਮੋਮੋਜ਼ ਆਪਾਂ ਥੋੜ੍ਹੇ ਹੀ ਬਣਾਏ ਸੀਗੇ, ਕਿਉਂਕਿ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਆਪਾਂ ਮਤਲਬ ਫਸਟ ਟਾਈਮ ਬਣਾ ਰਹੇ ਹਾਂ। ਤੇ ਆਪਾਂ ਨੌ ਹੀ ਮੋਮੋਜ਼ ਬਣਾਏ ਸੀ ਤੇ ਚਟਨੀ ਇੰਨੀ ਟੇਸਟੀ ਬਣੀ ਸੀਗੀ।
ਤੇਲ ਵਧੀਆ ਆ।
ਵਧੀਆ ਆ, ਮੈਂ ਤਾਂ ਇੰਨਾ ਕੁ ਪਾਇਆ ਵਾ।
ਵਾਧੂ ਆ।
ਘਟਾਇਆ ਹੋਵੇ ਨਾ, ਕੁਛ ਨਹੀਂ। ਬਾਹਲਾ ਉੱਤੇ ਉੱਤੇ ਸਾਨੂੰ ਨਹੀਂ ਪਚਦਾ ਜੇ ਕਰਵਾਇਆ।
ਅੱਛਾ।
ਤੇ ਤੁਹਾਨੂੰ ਪਤਾ ਹੀ ਹੈ ਮੋਮੋਜ਼ ਦੇ ਨਾਲ ਢਿੱਡ ਤੇ ਨਹੀਂ ਭਰਨਾ ਸੀਗਾ, ਵੈਸੇ ਹੀ ਆਪਾਂ ਥੋੜ੍ਹੇ ਜਿਹੇ ਬਣਾਏ ਸੀਗੇ। ਤੇ ਹੁਣ ਇੱਥੇ ਆਪਾਂ ਬਣਾਉਂਦੇ ਹੈਗੇ ਆ ਗਾਜਰਾਂ ਦੀ ਸਬਜ਼ੀ। ਤੜਕੇ ਨੂੰ ਜਿਹੜਾ ਹੈਗਾ ਆਪਣੀ ਗ੍ਰੇਵੀ ਹੈਗੀ, ਉਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਹੁਣ ਇਹਦੇ ਵਿੱਚ। ਤੇ ਵਿੱਚ ਹੁਣ ਆਪਾਂ ਗਾਜਰਾਂ ਤੇ ਮਟਰ ਪਾ ਦਿੱਤੇ ਹੈਗੇ ਨੇ। ਤੇ ਅੱਜ ਕਾਫੀ ਦਿਨਾਂ ਬਾਅਦ ਆਪਾਂ ਬਣਾ ਰਹੇ ਹਾਂ ਗਾਜਰਾਂ ਤੇ ਮਟਰ ਦੀ ਸਬਜ਼ੀ। ਪਹਿਲਾਂ ਅੱਕ ਚੁੱਕੇ ਸੀਗੇ ਗਾਜਰਾਂ ਤੇ ਮਟਰ ਖਾ ਖਾ ਕੇ, ਕਿਉਂਕਿ ਗਾਜਰਾਂ ਬਹੁਤ ਜ਼ਿਆਦੀਆਂ ਸੀ, ਆਪਾਂ ਡੇਲੀ ਧਰ ਲੈਂਦੇ ਹੁੰਦੇ ਸੀਗੇ। ਤੇ ਵਿੱਚੋਂ ਹੁਣ ਆਪਾਂ ਕਾਫੀ ਦਿਨ ਸਕਿਪ ਕੀਤਾ ਹੈਗਾ ਤੇ ਇਸੇ ਕਰਕੇ ਕ੍ਰੇਵਿੰਗ ਜਿਹੀ ਆਈ ਹੈ ਗਾਜਰਾਂ ਤੇ ਮਟਰ ਬਣਾਉਣ ਦੀ, ਕਿਉਂਕਿ ਲਗਾਤਾਰ ਇੱਕ ਹੀ ਸਬਜ਼ੀ ਨਹੀਂ ਖਾਧੀ ਜਾਂਦੀ ਗੀ। ਇਹ ਇੱਥੇ ਸ਼ਾਮ ਦਾ ਟਾਈਮ ਹੈਗਾ, ਇਹ ਦਾਦੀ ਜੀ ਆਟਾ ਗੁੰਨ ਰਹੇ ਨੇ ਤੇ ਮੰਮੀ ਜੀ ਹੁਣ ਭਾਂਡੇ ਮਾਂਜ ਲੈਣਗੇ। ਤੇ ਅੱਜ ਮੈਂ ਹੁਣੇ ਬਸ ਪੇਪਰ ਦੀ ਪ੍ਰੀਪਰੇਸ਼ਨ ਕਰਕੇ ਹਟਿਆ ਹਾਂ, ਕਿਉਂਕਿ ਮੇਰਾ ਸਵੇਰੇ ਇੰਗਲਿਸ਼ ਦਾ ਪੇਪਰ ਹੈ ਤੇ ਉਹ ਰੋਲ ਨੰਬਰ ਵਗੈਰਾ, ਡਰੈਸ ਵਗੈਰਾ ਸਾਰੀ ਪ੍ਰੈਸ ਕਰਕੇ ਰੱਖ ਲਿੱਤੀ ਹੈ। ਤੇ ਸਵੇਰੇ 8:30 ਪੇਪਰ ਸ਼ੁਰੂ ਹੋਊਗਾ ਤੇ 11:30 ਤੇ ਪੇਪਰ ਖਤਮ ਹੋ ਜਾਊਗਾ। ਤੇ ਉਹਦੀ ਤਿਆਰੀ ਕਰਕੇ ਹਟਿਆ ਹੁਣੇ, ਸਭ ਕੁਝ ਸੈੱਟ ਕਰਕੇ ਰੱਖ ਲਿਆ ਤਾਂ ਕਿ ਸਵੇਰੇ ਸਵੇਰੇ ਜਿੰਨਾ ਵੀ ਸਮਾਨ ਹੈਗਾ ਉਹ ਮੈਨੂੰ ਉਹਦੀ ਜਗ੍ਹਾ ਤੇ ਮਿਲ ਜਾਵੇ। ਤੇ ਅੱਜ ਆਪਾਂ ਮੋਮੋਜ਼ ਬਣਾਏ ਸੀਗੇ, ਉਹ ਆਪਾਂ ਤੁਹਾਨੂੰ ਵਿੱਚ ਦਿਖਾ ਦਿੱਤਾ। ਉਹ ਆਪਾਂ ਬਣਾਏ ਸੀਗੇ, ਉਹਦੀ ਰੈਸਿਪੀ ਨਹੀਂ ਸ਼ੇਅਰ ਕੀਤੀ, ਕਿਉਂਕਿ ਹੈ ਨਾ ਆਪਾਂ ਫਸਟ ਟਾਈਮ ਬਣਾ ਰਹੇ ਸੀ, ਕਿਤੇ ਆਪਣੇ ਤੋਂ ਵੀ ਖਰਾਬ ਹੋ ਜਾਂਦਾ, ਆਪਾਂ ਰੈਸਿਪੀ ਵੀ ਸ਼ੇਅਰ ਕਰ ਦਿੰਦੇ ਤੇ ਤੁਹਾਡੇ ਤੋਂ ਵੀ ਨਾ ਬਣਦਾ। ਇਸੇ ਕਰਕੇ ਆਪਾਂ ਮੋਮੋਜ਼ ਬਣਾਏ ਤੇ ਉਹ ਬਹੁਤ ਜ਼ਿਆਦਾ ਟੇਸਟੀ ਬਣੇ। ਫਸਟ ਟਾਈਮ ਬਹੁਤ ਜ਼ਿਆਦਾ ਵਧੀਆ ਬਣੇ, ਕਿਉਂਕਿ ਉਹਨੂੰ ਸਟੀਮ ਹੋਣ ਵਾਸਤੇ ਆਪਾਂ ਕਾਫੀ ਟਾਈਮ ਦਿੱਤਾ ਸੀਗਾ ਤੇ ਇਸੇ ਕਰਕੇ ਜਿਹੜੇ ਮੋਮੋਜ਼ ਸੀਗੇ ਉਹ ਕੱਚੇ ਨਹੀਂ ਰਹੇ, ਕਾਫੀ ਵਧੀਆ ਬਣੇ। ਤੇ ਵਿੱਚ ਆਪਾਂ ਜਿੰਨੀ ਵੀ ਫਿਲਿੰਗ ਸੀਗੀ ਉਹ ਸਾਰੀ ਕੀਤੀ। ਹਾਂ, ਵੈਜੀਟੇਬਲਸ ਕੰਪਲੀਟ ਨਹੀਂ ਪਾਈਆਂ ਕਿਉਂਕਿ ਕਈ ਅਵੇਲੇਬਲ ਵੀ ਨਹੀਂ ਸੀਗੀਆਂ, ਇਸੇ ਕਰਕੇ ਆਪਾਂ ਨਹੀਂ ਕੰਪਲੀਟ ਪਾਈਆਂ। ਤੇ ਬਟ ਫਿਰ ਵੀ ਉਹ ਬਹੁਤ ਟੇਸਟੀ ਬਣੇ। ਤੇ ਆਪਾਂ ਨੈਕਸਟ ਟਾਈਮ ਜਦੋਂ ਬਣਾਵਾਂਗੇ ਉਹਦੀ ਰੈਸਿਪੀ ਜ਼ਰੂਰ ਸ਼ੇਅਰ ਕਰਾਂਗੇ। ਤੇ ਕੱਲ੍ਹ ਨੂੰ ਆਪਾਂ ਇੱਕ ਚੀਜ਼ ਹੋਰ ਬਣਾਵਾਂਗੇ, ਉਹਦੀ ਆਪਾਂ ਰੈਸਿਪੀ ਨਾਲ ਸ਼ੇਅਰ ਕਰਾਂਗੇ ਆਪਾਂ। ਤੇ ਉਸ ਦੇ ਵਾਸਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਕੋਈ ਚੈਨਲ ਤੇ ਨਵਾਂ ਹੈਗਾ ਏ। ਤੇ ਹੁਣ ਪਾਪਾ ਜੀ ਬਸ ਰੋਲ ਨੰਬਰ ਲੈ ਕੇ ਆਏ ਸੀਗੇ, ਹੁਣ ਪਸ਼ੂਆਂ ਨੂੰ ਪਾਣੀ ਡਾਹ ਕੇ ਉੱਤੇ ਬੰਦ ਅੰਦਰ ਕਰ ਦੇਣਗੇ।
ਤੇ ਮੰਮੀ ਜੀ ਭਾਂਡੇ ਮਾਂਜ ਲੈਣਗੇ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ। ਜੇ ਕੋਈ ਚੈਨਲ ਤੇ ਨਵਾਂ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈਗੀ ਤੁਹਾਡੇ ਕੋਲ ਸਾਨੂੰ ਪਹਿਲਾਂ ਪਹੁੰਚ ਜਾਵੇ। ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਤਬ ਤੱਕ ਕੇ ਲਈ okay, good bye, safe home and take care.